ਨੌਜਵਾਨੋ ਉਹੀ ਪੰਜਾਬ ਛੜਛੜ ਭੱਜੇ ਨੇ ਥੱਕੇ ਹਾਰੀ ਜਾਂਦੇ ਹੋ ਜਰੂਰਤਾ ਕਿ ਤੁਹਾਨੂੰ ਮਿਹਨਤ ਥੋੜੀ ਹਰ ਥੋੜੀ ਮਿਹਨਤ ਲੱਗ ਲੈ ਕਿਉਂ ਬੜੀ ਛੋਟੀ ਉਮਰ ਦੇ ਵਿੱਚ ਸਾਡਾ ਭਰਾ ਇੰਸਪੈਕਟਰ ਬਣਿਆ ਬੈਠਾ ਹੈ ਪ੍ਰਮਾਤਮਾ ਕਿਰਪਾ ਕਰੇ ਐਸਐਸਪੀ ਆਈਜੀ ਡੀਜੀਪੀ ਵਾਰ ਕਰ ਰਿਟਾਇਰਮੈਂਟ ਕਰਾਰ ਹੋਵੇ ਸਾਡਾ ਭਰਾ ਹੈ ਅਸੀਂ ਪ੍ਰਮਾਤਮਾ ਅਗੇ ਦੁਆ ਕਰਦੇ ਹਾਂ ਅੱਜ ਮੇਰੀ ਨੌਜਵਾਨਾਂ ਇਹ ਵੀਡੀਓ ਨੂੰ ਦੇਖਣ ਤੇ ਸੁਣਨ ਤੇ ਗੱਲਬਾਤ ਉਹਨਾਂ ਦੇ ਅਮਲ ਕਰਨੀ ਬੜੀ ਜ਼ਰੂਰੀ ਹੈ ਮੇਰੇ ਨਾਲ ਪਵਨਪ੍ਰੀਤ ਬੈਠਾ ਮੇਰਾ ਛੋਟਾ ਭਰਾ ਅੱਜ ਸਾਡੀ ਪੰਜਾਬ ਦੀ ਨੌਜਵਾਨੀ ਨਸ਼ਿਆਂ ਦੇ ਵਿੱਚ ਪੈ ਜਿਹੜੇ ਗਰਾਊਂਡਾਂ ਦੇ ਵਿੱਚ ਨਵਦੀਪ ਨੇ ਆਪਣਾ ਸਰੀਰ ਦਾ ਲੋਹਾ ਬਣਾ ਕੇ ਤਿੰਨ ਸਟਾਰ ਮੋਢੇ ਤੇ ਲਾਏ ਨਗੇ ਅੱਜ ਉਹ ਗਰਾਊਂਡਾਂ ਦੇ ਵਿੱਚ ਨਸ਼ਾ ਹੋ ਰਿਹਾ ਹੈ ਅੱਜ ਉਹ ਗਰਾਊਂਡਾਂ ਦੇ ਵਿੱਚ ਬੈਠੇ ਤਰਾ ਤਰਾ ਦੇ ਨਸ਼ੇ ਹੋ ਰਹੇ ਨੇ ਇਹ ਉਹ ਨਵਦੀਪ ਨੇ ਅੱਜ ਆ ਪਵਨਪ੍ਰੀਤ ਨੇ ਐਡਾ ਵੱਡਾ ਰੈਂਕ ਪ੍ਰਾਪਤ ਕੀਤਾ ਫੁੱਟਬਾਲ ਦਾ ਇੰਟਰਨੈਸ਼ਨਲ ਦਾ ਖਿਡਾਰੀ ਹੈ ਨੌਜਵਾਨੋ ਉਹੀ ਪੰਜਾਬ ਛੜ ਛੜ ਭੱਜੇ ਨੋ ਥੱਕੇ ਹਾਰੀ ਜਾਂਦੇ ਹੋ ਜਰੂਰ ਤਾਂ ਕਿ ਤੁਹਾਨੂੰ ਮਿਹਨਤ ਥੋੜੀ ਹਰ ਥੋੜੀ ਮਿਹਨਤ ਲੱਗ ਲੈ ਕਿਉਂਦੇ ਬੜੀ ਛੋਟੀ ਉਮਰ ਦੇ ਵਿੱਚ ਸਾਡਾ ਭਰਾ ਇੰਸਪੈਕਟਰ ਬਣਿਆ ਬੈਠਾ ਪਰਮਾਤਮਾ ਕਿਰਪਾ ਕਰੇ ਐਸਐਸਪੀ ਆਈਜੀ ਡੀਜੀਪੀ ਵਾੜ ਕੇ ਰਿਟਾਇਰਮੈਂਟ ਅਟਾਰ ਹੋਵੇ ਸਾਡਾ ਭਰਾ ਹੈ ਅਸੀਂ ਪਰਮਾਤਮਾ ਅਗੇ ਦੁਆ ਕਰਦੇ ਆਂ ਅੱਜ ਪੰਜਾਬ ਦੇ ਆ ਭਾਤੀਆਂ ਉੱਪਰ ਹੋਰਾਂ ਥੋੜੇ ਉੱਪਰ ਭਾਤੀਆਂ ਦੇ ਉੱਪਰ ਆ ਭਾਤੀ ਬੇਦਰ ਕਹਿੰਦੇ ਪੰਜਾਬ ਦੇ ਵਿੱਚ ਕੋਈ ਰਹਿਣ ਨੂੰ ਨਹੀਂ ਕੋਰੋਨਾ ਰੁਪਿਆ ਨੌਜ ਮੰਨਦਾ ਕਢਾਤਾ ਇੱਕ ਥਾਂ ਤੋਂ ਕਢਾ ਆਣ ਦੂਜੀ ਥਾਂ ਤੇ ਜਾ ਕੇ ਫੇਰ ਫਸਾ ਲੈਂਦੇ ਨੇ 20 ਵਾਰੀ ਪਿੱਟ ਪਿੱਟ ਕੇ ਥੱਕ ਜਾ ਵੀ ਆਪਣੀ ਮਿਹਨਤ ਕਰੋ ਭਰਾਵੋ ਕਿ ਆਪਣੀਆਂ ਜਿਹੜੀਆਂ ਇਹਨਾਂ ਸਾਧਨਿਆਂ ਦੇ ਉੱਪਰ ਆ ਭਾਤੀ ਹੋ ਮੇਰੇ ਦੂਜਾ ਭਰਾ ਵੀ ਪੁਲਿਸ ਦੇ ਵਿੱਚ ਆ ਤੇ ਇਹ ਭਰਾ ਵੀ ਪੁਲਿਸ ਦੇ ਵਿੱਚ ਆ ਤਨਸਤਾਰ ਕਿੰਨੀ ਕੁ ਉਮਰ ਆ ਬੜੀ ਛੋਟੀ ਉਮਰ ਆ ਛੋਟੀ ਉਮਰ ਦੇ ਵਿੱਚ ਐਡੇ ਵੱਡੇ ਉਹਦੇ ਤੇ ਪਹੁੰਚ ਗਿਆ ਨੌਜਵਾਨੋ ਇਥੋਂ ਮੇਰੀ ਅੱਜ ਸਟੋਰੀ ਤੋਂ ਤੁਸੀਂ ਸਿੱਖਿਓ ਕਿ ਕਿਵੇਂ ਜਿਹੜੇ ਜੇ ਤੁਸੀਂ ਮਿਹਨਤ ਕਰੋਗੇ ਕਿਵੇਂ ਮਿਹਨਤ ਰੰਗ ਲੈ ਕੇ ਆਉਂਦੀ ਆ ਨਸ਼ੇ ਛੱਡੋ ਪ੍ਰਵਾਸ ਛੱਡੋ ਬਾਹਰ ਜਾਣਾ ਛੱਡੋ ਇੱਥੇ ਨੌਕਰੀਆਂ ਦੇ ਉੱਪਰ ਆਪਣੀ ਆਪਰ ਭਰਤੀ ਹੋ ਤੇ ਆਪ ਆਪਣੇ ਪੰਜਾਬ ਦੀ ਆਪਣੇ ਦੇਸ਼ ਦੀ ਸੇਵਾ ਕਰੋ ਆਪਣੇ ਪੰਜਾਬ ਦੇ ਲੋਕਾਂ ਨੂੰ ਇਨਸਾਫ ਦਿਓ ਅਸੀਂ ਕਹਿੰਦਾ ਸਾਡਾ ਭਰਾ ਪੰਜਾਬ ਦੇ ਲੋਕਾਂ ਨੂੰ ਇਨਸਾਫ ਦੇਵੇ ਚੰਗੀ ਸੇਵਾ ਕਰੇ ਵੱਡੇ ਉਹਨਾਂ ਦੇ ਜਦ ਵੱਡੀਆਂ ਮੱਲਾ ਮਾਰੇ ਦਫ਼ਤਰ ਬੰਨੀ ਹੈ ਸਟਾਰ ਬੋਡਾਂ ਦੇ ਉੱਪਰ ਲੱਗਨੇ ਬੜੀ ਛੋਟੀ ਉਮਰ ਦੇ ਵਿੱਚ ਐ ਐ ਐਚਓ ਅ ਇਨਸਪੈਕਟਰ ਬਣਿਆ ਠੀਕ ਹੈ ਪ੍ਰਮਾਤਮਾ ਭਾਈ ਨੂੰ ਬਹੁਤ ਬਾਰਾ ਕਿਰਪਾ ਕਰੇ ਤੇ ਇਸ ਤੋਂ ਪਵਨਪ੍ਰੀਤ ਤੋਂ ਦੇਖ ਕੇ ਸਾਡੇ ਨੌਜਵਾਨ ਨਸ਼ਾ ਤਿਆਗਣ ਬਾਹਰ ਜਾਣਾ ਛੱਡਣ ਗਰਾਊਂਡਾਂ ਦੇ ਨਾਲ ਜੋੜਨ ਖੇਮਾਂ ਦੇ ਨਾਲ ਜੋੜਨ ਜਿਹੜੀ ਕਿ ਗੇਮ ਦੇ ਸਿਰ ਤੇ ਅੱਜ ਇਹ ਭਰਾ ਐਡੇ ਵੱਡੇ ਉੱਦੇ ਤੇ ਪਹੁੰਚਿਆ ਅੱਜ ਮੇਰੀ ਨੌਜਵਾਨ ਇਹ ਵੀਡੀਓ ਨੂੰ ਦੇਖਣ ਤੇ ਸੁਣਨ ਤੇ ਗੱਲਬਾਤ ਉਹਨਾਂ ਤੇ ਅਮਲ ਕਰਨੀ ਬੜੀ ਜ਼ਰੂਰੀ ਹੈ ਮੇਰੇ ਨਾਲ ਪਵਨਪ੍ਰੀਤ ਬੈਠਾ ਮੇਰਾ ਛੋਟਾ ਭਰਾ ਅੱਜ ਸਾਡੀ ਪੰਜਾਬ ਦੀ ਨੌਜਵਾਨੀ ਨਸ਼ਿਆਂ ਦੇ ਵਿੱਚ ਪੈ ਗਈ ਜਿਹੜੇ ਗਰਾਊਂਡਾਂ ਦੇ ਵਿੱਚ ਨਵਦੀਪ ਨੇ ਆਪਣਾ ਸਰੀਰ ਦਾ ਲੋਹਾ ਬਣਾ ਕੇ 3 ਸਟਾਰ ਮੋਢੇ ਤੇ ਲਾਏ ਨਗੇ ਅੱਜ ਉਹ ਗਰਾਊਂਡਾਂ ਦੇ ਵਿੱਚ ਨਸ਼ਾ ਹੋ ਰਿਹਾ ਹੈ ਅੱਜ ਉਹ ਗਰਾਊਂਡਾਂ ਦੇ ਵਿੱਚ ਬੈਠੇ ਤਰਾ ਤਰਾ ਦੇ ਨਸ਼ੇ ਹੋ ਰਹੇ ਨੇ ਇਹ ਉਹ ਨਵਦੀਪ ਨੇ ਅੱਜ ਆ ਪਵਨਪ੍ਰੀਤ ਨੇ ਐਡਾ ਵੱਡਾ ਰੈਂਕ ਪ੍ਰਾਪਤ ਕੀਤਾ ਫੁੱਟਬਾਲ ਦਾ ਇੰਟਰਨੈਸ਼ਨਲ ਦਾ ਖਿਡਾਰੀ ਹੈ ਨੌਜਵਾਨੋਂ ਉਹੀ ਪੰਜਾਬ ਛੱਡ ਛੱਡ ਭੱਜੇ ਨੇ ਥੱਕੇ ਹਾਰੀ ਜਾਂਦੇ ਹੋ ਜਰੂਰਤਾ ਕਿ ਤੁਹਾਨੂੰ ਮਿਹਨਤ ਥੋੜੀ ਹਰ ਥੋੜੀ ਮਿਹਨਤ ਲੱਗ ਲੈ ਕਿਉਂ ਨਾ ਬੜੀ ਛੋਟੀ ਉਮਰ ਦੇ ਵਿੱਚ ਸਾਡਾ ਭਰਾ ਇਨਸਪੈਕਟਰ ਬਣਿਆ ਬੈਠਾ ਪ੍ਰਮਾਤਮਾ ਕਿਰਪਾ ਕਰੇ ਐਸਐਸਪੀ ਆਈਜੀ ਡੀਜੀਪੀ ਵਾੜ ਕੇ ਰਿਟਾਇਰਮੈਂਟ ਕਰਾਰ ਹੋਵੇ ਸਾਡਾ ਭਰਾ ਹੈ ਅਸੀਂ ਪ੍ਰਮਾਤਮਾ ਅਗੇ ਦੁਆ ਕਰਦੇ ਆਂ ਅੱਜ ਪੰਜਾਬ ਦੇ ਆ ਭਰਤੀਆਂ ਉੱਪਰ ਹੋਰਾਂ ਤੁਹਾਡੇ ਉੱਪਰ ਭਰਤੀਆਂ ਦੇ ਉੱਪਰ ਆ ਭਰਤੀ ਹੋਏ ਨੇ ਕਿਉਂਕਿ ਪੰਜਾਬ ਦੇ ਵਿੱਚ ਕੋਈ ਰਹਿਣ ਨੂੰ ਕਾਰ ਨਹੀਂ ਕਰੋੜਾਂ ਰੁਪਏ ਨੌਜ ਮੰਨਦਾ ਕਢਾਤਾ ਇੱਕ ਥਾਂ ਤੋਂ ਕਢਾੜਿਆ ਦੂਜੀ ਥਾਂ ਤੇ ਜਾ ਕੇ ਫੇਰ ਫਸਾ ਲੈਂਦੇ ਨੇਗੇ 20 ਵਾਰੀ ਪਿੱਟ ਪਿੱਟ ਕੇ ਥੱਕ ਗਿਆ ਵੀ ਆਪਣੀ ਮਿਹਨਤ ਕਰੋ ਭਰਾਵੋ ਕਿ ਆਪਣੀਆਂ ਜਿਹੜੀਆਂ ਇਹਨਾਂ ਅਸਾਮੀਆਂ ਦੇ ਉੱਪਰ ਆ ਭਰਤੀ ਹੋ ਮੇਰਾ ਦੂਜਾ ਭਰਾ ਵੀ ਪੁਲਿਸ ਦੇ ਵਿੱਚ ਆ ਤੇ ਇਹ ਭਰਾ ਵੀ ਪੁਲਿਸ ਦੇ ਵਿੱਚ ਆ ਤਿੰਨ ਸਟਾਰ ਕਿੰਨੀ ਉਮਰ ਆ ਬੜੀ ਛੋਟੀ ਉਮਰ ਆ ਛੋਟੀ ਉਮਰ ਦੇ ਵਿੱਚ ਐਡੇ ਵੱਡੇ ਉਹਦੇ ਤੇ ਪਹੁੰਚ ਗਿਆ ਨੌਜਵਾਨੋ ਇਥੋਂ ਮੇਰੀ ਅੱਜ ਸਟੋਰੀ ਤੋਂ ਤੁਸੀਂ ਸਿੱਖਿਓ ਕਿ ਕਿਵੇਂ ਜਿਹੜੇ ਜੇ ਤੁਸੀਂ ਮਿਹਨਤ ਕਰੋਗੇ ਕਿਵੇਂ ਮਿਹਨਤ ਰੰਗ ਲੈ ਕੇ ਆਉਂਦੀ ਆ ਨਸ਼ੇ ਛੱਡੋ ਪ੍ਰਵਾਸ ਛੱਡੋ ਬਾਹਰ ਜਾਣਾ ਛੱਡੋ ਇੱਥੇ ਨੌਕਰੀਆਂ ਦੇ ਉੱਪਰ ਆਪਣੀ ਆਪਰ ਭਰਤੀ ਹੋ ਤੇ ਆਪ ਆਪਣੇ ਪੰਜਾਬ ਦੀ ਆਪਣੇ ਦੇਸ਼ ਦੀ ਸੇਵਾ ਕਰੋ ਆਪਣੇ ਪੰਜਾਬ ਦੇ ਲੋਕਾਂ ਨੂੰ ਇਨਸਾਫ਼ ਦਿਓ ਅਸੀਂ ਕਹਿਣਾ ਸਾਡਾ ਭਰਾ ਪੰਜਾਬ ਦੇ ਲੋਕਾਂ ਨੂੰ ਇਨਸਾਫ ਦੇਵੇ ਚੰਗੀ ਸੇਵਾ ਕਰੇ ਵੱਡੇ ਉਹਨਾਂ ਤੇ ਜਮ ਵੱਡੀਆਂ ਮੱਲਾ ਮਾਰੇ ਦਫ਼ਤਰ ਬੰਨੀ ਐ ਸਟਾਰ ਵੋਟਾਂ ਦੇ ਉੱਪਰ ਲੱਗਣੇ ਬੜੀ ਛੋਟੀ ਉਮਰ ਦੇ ਵਿੱਚ ਐ ਐ ਐ ਐਸ ਐਚਓ ਐ ਇਨਸਪੈਕਟਰ ਬਣਿਆ ਠੀਕ ਐ ਪ੍ਰਮਾਤਮਾ ਭਾਈ ਨੂੰ ਬਹੁਤ ਬਾਰ ਕਿਰਪਾ ਕਰੇ ਤੇ ਇਸ ਤੋਂ ਪਵਨ ਪ੍ਰੀਤ ਤੋਂ ਦੇਖ ਕੇ ਸਾਡੇ ਨੌਜਵਾਨ ਨਸ਼ੇ ਤਿਆਗਣ ਬਾਹਰ ਜਾਣਾ ਛੱਡਣ ਗਰਾਊਂਡਾਂ ਦੇ ਨਾਲ ਜੋੜਨ ਖੇਮਾਂ ਦੇ ਨਾਲ ਜੋੜਨ ਜਿਹੜੀ ਕਿ ਗੇਮ ਦੇ ਸਿਰ ਤੇ ਅੱਜ ਇਹ ਭਰਾ ਐਡੇ ਵੱਡੇ ਉੱਤੇ ਤੇ ਪਹੁੰਚਿਆ ਅੱਜ ਮੇਰੀ ਨੌਜਵਾਨ ਇਹ ਵੀਡੀਓ ਨੂੰ ਦੇਖਣ ਤੇ ਸੁਣਨ ਤੇ ਗੱਲਬਾਤ ਉਹਨਾਂ ਦੇ ਅਮਲ ਕਰਨੀ ਬੜੀ ਜ਼ਰੂਰੀ ਹੈ ਮੇਰੇ ਨਾਲ ਪਵਨਪ੍ਰੀਤ ਬੈਠਾ ਮੇਰਾ ਛੋਟਾ ਭਰਾ ਅੱਜ ਸਾਡੀ ਪੰਜਾਬ ਦੀ ਨੌਜਵਾਨੀ ਨਸ਼ਿਆਂ ਦੇ ਵਿੱਚ ਪੈ ਗਈ ਜਿਹੜੇ ਗਰਾਊਂਡਾਂ ਦੇ ਵਿੱਚ ਨਵਦੀਪ ਨੇ ਆਪਣਾ ਸਰੀਰ ਦਾ ਲੋਹਾ ਬਣਾ ਕੇ 3 ਸਟਾਰ ਮੋਢੇ ਤੇ ਲਾਏ ਨਗੇ ਅੱਜ ਉਹ ਗਰਾਊਂਡਾਂ ਦੇ ਵਿੱਚ ਨਸ਼ਾ ਹੋ ਰਿਹਾ ਹੈ ਅੱਜ ਉਹ ਗਰਾਊਂਡਾਂ ਦੇ ਵਿੱਚ ਬੈਠੇ ਤਰ੍ਹਾਂ ਤਰ੍ਹਾਂ ਦੇ ਨਸ਼ੇ ਹੋ ਰਹੇ ਨੇ ਇਹ ਉਹ ਨਵਦੀਪ ਨੇ ਅੱਜ ਪਵਨਪ੍ਰੀਤ ਨੇ ਇੱਡਾ ਵੱਡਾ ਰੈਂਗ ਪ੍ਰਾਪਤ ਕੀਤਾ ਫੁੱਟਬਾਲ ਦਾ ਇੰਟਰਨੈਸ਼ਨਲ ਦਾ ਖਿਡਾਰੀ ਹੈ ਨੌਜਵਾਨੋ ਉਹੀ ਪੰਜਾਬ ਛੜਛੜ ਭੱਜੇ ਨੂੰ ਥੱਕੇ ਹਾਰੀ ਜਾਂਦੇ ਹੋ ਜਰੂਰ ਤਾਂ ਕਿ ਤੁਹਾਨੂੰ ਮਿਹਨਤ ਥੋੜੀ ਹਰ ਥੋੜੀ ਮਿਹਨਤ ਲੱਗ ਲੈ ਕਿਉਂਦੇ ਬੜੀ ਛੋਟੀ ਉਮਰ ਦੇ ਵਿੱਚ ਸਾਡਾ ਭਰਾ ਇੰਸਪੈਕਟਰ ਬਣਿਆ ਬੈਠਾ ਹੈ ਪ੍ਰਮਾਤਮਾ ਕਿਰਪਾ ਕਰੇ ਐਸਐਸਪੀ ਆਈਜੀ ਡੀਜੀਪੀ ਵਾਰ ਕਰ ਰਿਟਾਇਰਮੈਂਟ ਅਪਟਾਰ ਹੋਵੇ ਸਾਡਾ ਭਰਾ ਹੈ ਅਸੀਂ ਪ੍ਰਮਾਤਮਾ ਅਗੇ ਦੁਆ ਕਰਦੇ ਹਾਂ ਅੱਜ ਪੰਜਾਬ ਦੇ ਆ ਭਾਰਤੀਆਂ ਉੱਪਰ ਹੋਰਾਂ ਥੋੜੇ ਉੱਪਰ ਭਾਰਤੀਆਂ ਦੇ ਉੱਪਰ ਆ ਭਾਰਤੀ ਹੋਏ ਨੇ ਕਿਉਂਕਿ ਪੰਜਾਬ ਦੇ ਵਿੱਚ ਕੋਈ ਰਹਿ ਕੁਰਨਾਰਪੀਆਂ ਨੌਜਵਾਨਾਂ ਦਾ ਘਣਾਤਾ ਇੱਕ ਥਾਂ ਤੋਂ ਕਢਾੜਿਆ ਦੂਜੀ ਥਾਂ ਤੇ ਜਾ ਕੇ ਫੇਰ ਫਸਾ ਲੈਂਦੇ ਨੇਗੇ 20 ਵਾਰੀ ਪਿੱਟ ਪਿੱਟ ਕੇ ਥੱਕ ਗਿਆ ਵੀ ਆਪਣੀ ਮਿਹਨਤ ਕਰੋ ਭਰਾਵੋ ਇਹ ਆਪਣੀਆਂ ਜਿਹੜੀਆਂ ਇਨਾਂ ਆਸਾਮੀਆਂ ਦੇ ਉੱਪਰ ਆਪ ਧਰਤੀ ਹੋ ਮੇਰੇ ਦੂਜਾ ਭਰਾ ਵੀ ਪੁਲਿਸ ਦੇ ਵਿੱਚ ਆ ਤੇ ਇਹ ਭਰਾ ਵੀ ਪੁਲਿਸ ਦੇ ਵਿੱਚ ਆ ਤਿੰਨ ਸਟਾਰ ਕਿੰਨੀ ਉਮਰ ਆ ਬੜੀ ਛੋਟੀ ਉਮਰ ਆ ਛੋਟੀ ਉਮਰ ਦੇ ਵਿੱਚ ਐਡੇ ਵੱਡੇ ਅਹੁਦੇ ਤੇ ਪਹੁੰਚ ਗਿਆ ਨੌਜਵਾਨੋ ਇਥੋਂ ਮੇਰੀ ਅੱਜ ਸਟੋਰੀ ਤੋਂ ਤੁਸੀਂ ਸਿੱਖਿਓ ਕਿ ਕਿਵੇਂ ਜਿਹੜੇ ਅੱਜ ਤੁਸੀਂ ਮਿਹਨਤ ਕਰੋਗੇ ਕਿਵੇਂ ਮਿਹਨਤ ਰੰਗ ਲੈ ਕੇ ਆਉਂਦੀ ਹੈ ਨਸ਼ੇ ਛੱਡੋ ਪ੍ਰਵਾਸ ਛੱਡੋ ਬਾਹਰ ਜਾਣਾ ਛੱਡੋ ਇੱਥੇ ਨੌਕਰੀਆਂ ਦੇ ਉੱਪਰ ਆਪਣੀਆਂ ਆਪਣਰ ਭਰਤੀ ਹੋ ਤੇ ਆਪ ਆਪਣੇ ਪੰਜਾਬ ਦੀ ਆਪਣੇ ਦੇਸ਼ ਦੀ ਸੇਵਾ ਕਰੋ ਆਪਣੀ ਪੰਜਾਬ ਦੇ ਲੋਕਾਂ ਨੂੰ ਇਨਸਾਫ ਦਿਓ ਅਸੀਂ ਕਹਿੰਦੇ ਸਾਡਾ ਭਰਾ ਪੰਜਾਬ ਦੇ ਲੋਕਾਂ ਨੂੰ ਇਨਸਾਫ ਦੇਵੇ ਚੰਗੀ ਸੇਵਾ ਕਰੇ ਵੱਡੇ ਉਹਨਾਂ ਦੇ ਜਿਹੜੇ ਵੱਡੀਆਂ ਮੱਲਾ ਮਾਰੇ ਦਫ਼ਤਰ ਬੰਨੀ ਹੈ ਸਟਾਰ ਮੋਡਾਂ ਦੇ ਉੱਪਰ ਲੱਗਨੇ ਬੜੀ ਛੋਟੀ ਉਮਰ ਦੇ ਵਿੱਚ ਐ ਐ ਐ ਐਚਓ ਇਨਸਪੈਕਟਰ ਬਣਿਆ ਠੀਕ ਹੈ ਪਰਮਾਤਮਾ ਭਾਈ ਨੂੰ ਬਹੁਤ ਬਹੁਤ ਕਿਰਪਾ ਕਰੇ ਤੇ ਇਸ ਤੋਂ ਪਵਨ ਪ੍ਰੀਤ ਤੋਂ ਦੇਖ ਕੇ ਸਾਡੇ ਨੌਜਵਾਨ ਨਸ਼ੇ ਤਿਆਗਣ ਬਾਹਰ ਜਾਣਾ ਛੱਡਣ ਗਰਾਊਂਡਾਂ ਦੇ ਨਾਲ ਜੋੜਨ ਖੇਮਾਂ ਦੇ ਨਾਲ ਜੋੜਨ ਜਿਹੜੀ ਕਿ ਗੇਮ ਦੇ ਸਿਰ ਤੇ ਅੱਜ ਇਹ ਭਰਾ ਐਡੇ ਵੱਡੇ ਉਦੇ ਤੇ ਪਹੁੰਚਿਆ